Driving ਕਰਦੇ ਵਕਤ ਕਿਤੇ ਭੁੱਲ ਕੇ ਵੀ ਨਾ ਪਾ ਲਿਓ ਇਸ ਰੰਗ ਦੇ ਕੱਪੜੇ, ਨਹੀਂ ਤਾਂ ਸੜਕਾਂ ਤੇ ਲੱਗੇ A I ਕੈਮਰੇ ਤੁਹਾਡਾ ਕਰ ਸਕਦੇ ਨੇ ਮੋਟਾ chalan। ਜੀ ਹਾਂ, ਇਹੋ ਜਿਹਾ ਇੱਕ ਮਾਮਲਾ ਬੈਂਗਲੌਰ ਤੋਂ ਸਾਹਮਣੇ ਆਇਆ, ਜਿੱਥੇ ਇੱਕ I T company ਦੇ ਵਿੱਚ ਕੰਮ ਕਰਦਾ ਕੇਸ਼ਵ ਇਸ ਮਾਮਲੇ ਦਾ ਸ਼ਿਕਾਰ ਹੋਇਆ, ਜਿੱਥੇ ਆਪਣੀ ਕੰਪਨੀ ਤੋਂ ਨਿਕਲ ਕੇ ਆਪਣੇ ਘਰ ਜਾ ਰਿਹਾ ਸੀ, ਉੱਥੇ ਹੀ ਟ੍ਰੈਫਿਕ ਕੈਮਰਿਆਂ ਨੇ ਉਸ ਦਾ chalan ਕਰ ਦਿੱਤਾ। ਪਰ ਉਸ chalan ਨੂੰ ਦੇਖ ਕੇ ਕੇਸ਼ਵ ਬੜਾ ਹੈਰਾਨ ਹੋਇਆ, ਕਿਉਂਕਿ ਉਸ ਦਾ chalan ਜਿਹੜਾ ਹੈ ਉਹ ਸੀਟ ਬੈਲਟ ਦਾ ਕੀਤਾ ਗਿਆ ਸੀ। ਪਰ ਕੇਸ਼ਵ ਇਸ ਮਾਮਲੇ ਨੂੰ ਜਾਣ ਕੇ ਬਹੁਤ ਹੈਰਾਨਜਨਕ ਹੋਇਆ, ਕਿਉਂਕਿ ਉਹ ਅਕਸਰ ਸੀਟ ਬੈਲਟ ਲਗਾ ਕੇ ਰੱਖਦਾ ਸੀਗਾ। ਪਰ ਉਸ ਤੋਂ ਬਾਅਦ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ, ਇਸ ਦੇ ਵਿੱਚ ਗੱਲ ਇਹ ਸਾਹਮਣੇ ਆਈ ਕਿ ਉਸ ਕੇਸ਼ਵ ਨੇ ਜਿਹੜੀ driving ਕਰਦੇ ਵਕਤ ਕਾਲੇ ਰੰਗ ਦਾ ਜਿਹੜਾ ਕੱਪੜਾ ਹੈ ਉਹ ਪਾਇਆ ਸੀਗਾ, ਜਿਸ ਕਾਰਨ ਉਹ A I ਕੈਮਰੇ ਜਿਹੜੇ ਲੱਗੇ ਸਨ, ਉਸ ਕੈਮਰਿਆਂ ਦੇ ਵਿੱਚ ਉਸ ਦੀ ਸੀਟ ਬੈਲਟ ਜਿਹੜੀ ਹੈ ਉਹ ਰਿਕਾਰਡ ਨਹੀਂ ਹੋਈ, ਜਿਸ ਕਾਰਨ ਉਸ ਦਾ ਮੋਟਾ chalan ਕੀਤਾ ਗਿਆ। ਜਿਸ ਤੋਂ ਬਾਅਦ ਇਸ ਸ਼ਿਕਾਇਤ ਟ੍ਰੈਫਿਕ ਮੁਲਾਜ਼ਮਾਂ ਨੂੰ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਨੂੰ ਈਮੇਲ ਜ਼ਰੀਏ ਅੱਗੇ ਭੇਜਣ ਲਈ ਕਿਹਾ। ਤਾਂ ਉਸ ਦਾ ਜਦੋਂ ਰਿਪਲਾਈ ਆਇਆ ਤਾਂ ਉਹਨਾਂ ਨੇ ਇਸ chalan ਨੂੰ ਰੱਦ ਵੀ ਕੀਤਾ। ਪਰ ਅਜਿਹਾ ਸ਼ਿਕਾਰ ਬਹੁਤ ਸਾਰੇ ਲੋਕ ਹੋ ਰਹੇ ਨੇ, ਬਹੁਤ ਸਾਰੇ ਲੋਕ ਇਸ ਕੈਮਰੇ ਦਾ ਸ਼ਿਕਾਰ ਵੀ ਹੋ ਰਹੇ ਨੇ। ਜਿੱਥੇ ਟੈਕਨੀਕਲ ਚੀਜ਼ਾਂ ਵੱਧ ਰਹੀਆਂ ਨੇ, ਜਿੱਥੇ ਕੈਮਰੇ ਇੰਸਟਾਲ ਹੋ ਰਹੇ ਨੇ, ਪ੍ਰਸ਼ਾਸਨ ਨੂੰ, ਲੋਕਾਂ ਨੂੰ ਟਾਈਮ ਦੀ ਬਚਤ ਹੋ ਰਹੀ ਹੈ, chalan ਹੋ ਰਹੇ ਨੇ, ਲੋਕ ਅਵੇਅਰ ਹੋ ਰਹੇ ਨੇ, ਉੱਥੇ ਹੀ ਇਸ ਦਾ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ। ਜਿਸ ਤਰ੍ਹਾਂ ਬੈਂਗਲੌਰ ਦੇ ਵਿੱਚ ਮਿਲਿਆ, ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਜਿਹੜੇ ਹੋਣਗੇ ਜਿੱਥੇ ਇਸ ਕੈਮਰਿਆਂ ਦਾ ਸ਼ਿਕਾਰ ਲੋਕ ਹੁੰਦੇ ਨੇ। ਪਰ ਮੀਡੀਆ ਮੁਤਾਬਕ ਗੱਲ ਕਰੀਏ ਤਾਂ ਇਹ ਮਾਮਲਾ ਬੈਂਗਲੌਰ ਤੋਂ ਸਾਹਮਣੇ ਆਇਆ, ਜਿਸ ਨੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਵੀ ਦਿੱਤੀ ਹੈ। ਪਰ ਤੁਹਾਨੂੰ ਦੱਸ ਦਈਏ, ਬਹੁਤ ਸਾਰੇ ਲੋਕ ਜਿਹੜੇ ਇਸ ਦਾ ਸ਼ਿਕਾਰ ਹੋ ਰਹੇ ਨੇ, ਤਾਂ ਭੁੱਲ ਕੇ ਵੀ ਤੁਸੀਂ ਕਾਲੇ ਰੰਗ ਦਾ ਕੱਪੜਾ ਨਾ ਪਾਇਓ, ਕਿਉਂਕਿ ਜੇ ਤੁਹਾਡਾ ਕੈਮਰਿਆਂ ਦੇ ਵਿੱਚ ਸੀਟ ਬੈਲਟ ਤੁਹਾਡੀ ਰਿਕਾਰਡ ਨਹੀਂ ਹੁੰਦੀ ਤਾਂ ਤੁਹਾਡਾ ਵੀ ਮੋਟਾ chalan ਹੋ ਸਕਦਾ ਹੈ। ਤਾਂ ਅਜਿਹੇ ਕੱਪੜੇ ਨਾ ਪਾਇਓ, ਕਿਉਂਕਿ ਕੈਮਰਿਆਂ ਦੇ ਵਿੱਚ ਜਿਹੜੀ ਚੀਜ਼ਾਂ ਰਿਕਾਰਡ ਹੁੰਦੀਆਂ ਨੇ ਉਸ ਦਾ chalan ਕੀਤਾ ਜਾਂਦਾ। ਜੇ ਉਹ ਚੀਜ਼ ਰਿਕਾਰਡ ਨਹੀਂ ਹੋਈ ਤਾਂ ਤੁਹਾਡਾ chalan ਹੋ ਸਕਦਾ ਹੈ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। Driving ਕਰਦੇ ਵਕਤ ਕਿਤੇ ਭੁੱਲ ਕੇ ਵੀ ਨਾ ਪਾ ਲਿਓ ਇਸ ਰੰਗ ਦੇ ਕੱਪੜੇ, ਨਹੀਂ ਤਾਂ ਸੜਕਾਂ ਤੇ ਲੱਗੇ A I ਕੈਮਰੇ ਤੁਹਾਡਾ ਕਰ ਸਕਦੇ ਨੇ ਮੋਟਾ chalan। ਜੀ ਹਾਂ, ਇਹੋ ਜਿਹਾ ਇੱਕ ਮਾਮਲਾ ਬੈਂਗਲੌਰ ਤੋਂ ਸਾਹਮਣੇ ਆਇਆ, ਜਿੱਥੇ ਇੱਕ I T company ਦੇ ਵਿੱਚ ਕੰਮ ਕਰਦਾ ਕੇਸ਼ਵ ਇਸ ਮਾਮਲੇ ਦਾ ਸ਼ਿਕਾਰ ਹੋਇਆ, ਜਿੱਥੇ ਆਪਣੀ ਕੰਪਨੀ ਤੋਂ ਨਿਕਲ ਕੇ ਆਪਣੇ ਘਰ ਜਾ ਰਿਹਾ ਸੀ, ਉੱਥੇ ਹੀ ਟ੍ਰੈਫਿਕ ਕੈਮਰਿਆਂ ਨੇ ਉਸ ਦਾ chalan ਕਰ ਦਿੱਤਾ। ਪਰ ਉਸ chalan ਨੂੰ ਦੇਖ ਕੇ ਕੇਸ਼ਵ ਬੜਾ ਹੈਰਾਨ ਹੋਇਆ, ਕਿਉਂਕਿ ਉਸ ਦਾ chalan ਜਿਹੜਾ ਹੈ ਉਹ ਸੀਟ ਬੈਲਟ ਦਾ ਕੀਤਾ ਗਿਆ ਸੀ। ਪਰ ਕੇਸ਼ਵ ਇਸ ਮਾਮਲੇ ਨੂੰ ਜਾਣ ਕੇ ਬਹੁਤ ਹੈਰਾਨਜਨਕ ਹੋਇਆ, ਕਿਉਂਕਿ ਉਹ ਅਕਸਰ ਸੀਟ ਬੈਲਟ ਲਗਾ ਕੇ ਰੱਖਦਾ ਸੀਗਾ। ਪਰ ਉਸ ਤੋਂ ਬਾਅਦ ਮੁਲਾਜ਼ਮਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ, ਇਸ ਦੇ ਵਿੱਚ ਗੱਲ ਇਹ ਸਾਹਮਣੇ ਆਈ ਕਿ ਉਸ ਕੇਸ਼ਵ ਨੇ ਜਿਹੜੀ driving ਕਰਦੇ ਵਕਤ ਕਾਲੇ ਰੰਗ ਦਾ ਜਿਹੜਾ ਕੱਪੜਾ ਹੈ ਉਹ ਪਾਇਆ ਸੀਗਾ, ਜਿਸ ਕਾਰਨ ਉਹ A I ਕੈਮਰੇ ਜਿਹੜੇ ਲੱਗੇ ਸਨ, ਉਸ ਕੈਮਰਿਆਂ ਦੇ ਵਿੱਚ ਉਸ ਦੀ ਸੀਟ ਬੈਲਟ ਜਿਹੜੀ ਹੈ ਉਹ ਰਿਕਾਰਡ ਨਹੀਂ ਹੋਈ, ਜਿਸ ਕਾਰਨ ਉਸ ਦਾ ਮੋਟਾ chalan ਕੀਤਾ ਗਿਆ। ਜਿਸ ਤੋਂ ਬਾਅਦ ਇਸ ਸ਼ਿਕਾਇਤ ਟ੍ਰੈਫਿਕ ਮੁਲਾਜ਼ਮਾਂ ਨੂੰ ਕੀਤੀ ਤਾਂ ਉਹਨਾਂ ਨੇ ਇਸ ਮਾਮਲੇ ਨੂੰ ਈਮੇਲ ਜ਼ਰੀਏ ਅੱਗੇ ਭੇਜਣ ਲਈ ਕਿਹਾ। ਤਾਂ ਉਸ ਦਾ ਜਦੋਂ ਰਿਪਲਾਈ ਆਇਆ ਤਾਂ ਉਹਨਾਂ ਨੇ ਇਸ ਚਲਾਨ ਨੂੰ ਰੱਦ ਵੀ ਕੀਤਾ। ਪਰ ਅਜਿਹਾ ਸ਼ਿਕਾਰ ਬਹੁਤ ਸਾਰੇ ਲੋਕ ਹੋ ਰਹੇ ਨੇ, ਬਹੁਤ ਸਾਰੇ ਲੋਕ ਇਸ ਕੈਮਰੇ ਦਾ ਸ਼ਿਕਾਰ ਵੀ ਹੋ ਰਹੇ ਨੇ। ਜਿੱਥੇ ਟੈਕਨੀਕਲ ਚੀਜ਼ਾਂ ਵੱਧ ਰਹੀਆਂ ਨੇ, ਜਿੱਥੇ ਕੈਮਰੇ ਇੰਸਟਾਲ ਹੋ ਰਹੇ ਨੇ, ਪ੍ਰਸ਼ਾਸਨ ਨੂੰ, ਲੋਕਾਂ ਨੂੰ ਟਾਈਮ ਦੀ ਬਚਤ ਹੋ ਰਹੀ ਹੈ, ਚਲਾਨ ਹੋ ਰਹੇ ਨੇ, ਲੋਕ ਅਵੇਅਰ ਹੋ ਰਹੇ ਨੇ, ਉੱਥੇ ਹੀ ਇਸ ਦਾ ਨੁਕਸਾਨ ਵੀ ਦੇਖਣ ਨੂੰ ਮਿਲ ਰਿਹਾ। ਜਿਸ ਤਰ੍ਹਾਂ ਬੈਂਗਲੌਰ ਦੇ ਵਿੱਚ ਮਿਲਿਆ, ਇਸ ਤਰ੍ਹਾਂ ਦੇ ਬਹੁਤ ਸਾਰੇ ਮਾਮਲੇ ਜਿਹੜੇ ਹੋਣਗੇ ਜਿੱਥੇ ਇਸ ਕੈਮਰਿਆਂ ਦਾ ਸ਼ਿਕਾਰ ਲੋਕ ਹੁੰਦੇ ਨੇ। ਪਰ ਮੀਡੀਆ ਮੁਤਾਬਕ ਗੱਲ ਕਰੀਏ ਤਾਂ ਇਹ ਮਾਮਲਾ ਬੈਂਗਲੌਰ ਤੋਂ ਸਾਹਮਣੇ ਆਇਆ, ਜਿਸ ਨੇ ਸੋਸ਼ਲ ਮੀਡੀਆ ਤੇ ਇਸ ਦੀ ਜਾਣਕਾਰੀ ਵੀ ਦਿੱਤੀ ਹੈ। ਪਰ ਤੁਹਾਨੂੰ ਦੱਸ ਦਈਏ, ਬਹੁਤ ਸਾਰੇ ਲੋਕ ਜਿਹੜੇ ਇਸ ਦਾ ਸ਼ਿਕਾਰ ਹੋ ਰਹੇ ਨੇ, ਤਾਂ ਭੁੱਲ ਕੇ ਵੀ ਤੁਸੀਂ ਕਾਲੇ ਰੰਗ ਦਾ ਕੱਪੜਾ ਨਾ ਪਾਇਓ, ਕਿਉਂਕਿ ਜੇ ਤੁਹਾਡਾ ਕੈਮਰਿਆਂ ਦੇ ਵਿੱਚ ਸੀਟ ਬੈਲਟ ਤੁਹਾਡੀ ਰਿਕਾਰਡ ਨਹੀਂ ਹੁੰਦੀ ਤਾਂ ਤੁਹਾਡਾ ਵੀ ਮੋਟਾ ਚਲਾਨ ਹੋ ਸਕਦਾ ਹੈ। ਤਾਂ ਅਜਿਹੇ ਕੱਪੜੇ ਨਾ ਪਾਇਓ, ਕਿਉਂਕਿ ਕੈਮਰਿਆਂ ਦੇ ਵਿੱਚ ਜਿਹੜੀ ਚੀਜ਼ਾਂ ਰਿਕਾਰਡ ਹੁੰਦੀਆਂ ਨੇ ਉਸ ਦਾ ਚਲਾਨ ਕੀਤਾ ਜਾਂਦਾ। ਜੇ ਉਹ ਚੀਜ਼ ਰਿਕਾਰਡ ਨਹੀਂ ਹੋਈ ਤਾਂ ਤੁਹਾਡਾ ਚਲਾਨ ਹੋ ਸਕਦਾ ਹੈ। ਇਸ ਲਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।